ਅਲਬਰਟਾ ਦੇ ਪ੍ਰੀਮੀਅਰ ਡੇਲ ਸਮਿਥ ਹੋਣਾਂ ਨੇ ਆਪਣੇ ਜਿਹੜੇ ਜੌਬਸ, ਇਕਨੋਮੀ, ਟ੍ਰੇਡ ਤੇ ਇਮੀਗ੍ਰੇਸ਼ਨ ਮਿਨਿਸਟਰ ਹੈਗੇ ਆ ਜੋਸਫ ਸ਼ੋ, ਉਹਨਾਂ ਨੂੰ ਇੱਕ ਮੈਂਡੇਟ ਲੈਟਰ ਦਿੱਤਾ, ਭਾਵ ਉਹਨਾਂ ਨੂੰ ਇੱਕ ਕੰਮ ਦਿੱਤਾ ਹੈ ਕਿ ਤੁਸੀਂ ਇਹ ਕੰਮ ਕਰੋ, ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਕੋਸ਼ਿਸ਼ ਕਰੋ ਕਿ ਇਮੀਗ੍ਰੇਸ਼ਨ ਦੇ ਉੱਤੇ ਸੂਬੇ ਦਾ ਕੰਟਰੋਲ ਵਧੇ ਅੱਗੇ ਨਾਲੋਂ, ਕਿਉਂਕਿ ਇਹ ਜਿਹੜਾ ਇਮੀਗ੍ਰੇਸ਼ਨ ਦਾ ਮੁੱਦਾ ਹੈ, ਟੌਪਿਕ ਹੈ, ਇਹ ਸਾਰੇ ਦਾ ਸਾਰਾ ਫੈਡਰਲ ਸਰਕਾਰ ਦੇ ਅਧੀਨ ਆਉਂਦਾ ਹੈ। ਪਰ ਇਹਨੂੰ ਸੂਬਾਈ ਕੰਟਰੋਲ ਦੇ ਅਧੀਨ ਕਰਨ ਵਾਸਤੇ ਕਹਿੰਦੇ ਸਾਰੇ ਕਾਨੂੰਨੀ ਹਰਬੇ ਸ਼ਰਬੇ ਜਾਂ ਕਾਨੂੰਨੀ ਤਰੀਕੇ ਵਰਤਣ ਨੂੰ ਉਹਨਾਂ ਨੇ ਕਿਹਾ ਹੈ, ਆਪਣੇ ਜਿਹੜਾ ਟ੍ਰੇਡ ਮਿਨਿਸਟਰ ਨੇ, ਇਮੀਗ੍ਰੇਸ਼ਨ ਮਿਨਿਸਟਰ ਨੇ ਜਿਹੜੇ ਜੋਸਫ ਸ਼ੋ। ਫਿਰ ਜੋਸਫ ਸ਼ੋ ਹੋਣਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਸੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਵੇਲੇ ਅਨਇੰਪਲੋਇਮੈਂਟ ਜਿਹੜੀ ਯੂਥ ਦੇ ਵਿੱਚ ਹੈਗੀ, ਖਾਸ ਤੌਰ ਤੇ ਜਿਹੜੇ ਨੌਜਵਾਨ ਨੇ, ਉਹਨਾਂ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਧੀ ਹੋਈ ਹੈ ਤੇ ਫੈਡਰਲ ਸਰਕਾਰ ਨੂੰ ਚਾਹੀਦਾ ਕਿ ਇਹ ਮਾਮਲਾ ਹੁਣ ਸੂਬਾ ਸਰਕਾਰਾਂ ਦੇ ਹੱਥ ਦੇਵੇ ਤਾਂ ਕਿ ਇਮੀਗ੍ਰੇਸ਼ਨ ਉਹ ਆਪਣੇ ਹਿਸਾਬ ਨਾਲ ਲੋੜ ਮੁਤਾਬਕ ਉਹ ਫੋਰਨ ਵਰਕਰ ਹੈ ਉਹਨਾਂ ਨੂੰ ਸੱਦ ਸਕਣ। ਅਸਲ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਬਣਾਇਆ ਗਿਆ ਸੀਗਾ, ਇਹਦਾ ਮਤਲਬ ਹੀ ਇਹ ਸੀ ਕਿ ਜਿਹੜੀਆਂ ਪੋਜੀਸ਼ਨ ਦੇ ਉੱਤੇ ਸਾਨੂੰ ਕੈਨੇਡੀਅਨ ਕਾਮੇ ਨਹੀਂ ਲੱਭਦੇ ਜਾਂ ਮੁਸ਼ਕਲ ਹੈ, ਕੁਝ ਥਾਵਾਂ ਦੇ ਉੱਤੇ ਕੈਨੇਡੀਅਨ ਕਾਮੇ ਕੰਮ ਕਰਨ ਨੂੰ ਤਿਆਰ ਨਹੀਂ, ਤਾਂ ਉੱਥੇ ਅਸੀਂ ਜਿਹੜੀਆਂ ਲੇਬਰ ਪੋਜੀਸ਼ਨਸ ਹੈਗੀਆਂ ਉਹਨਾਂ ਕਿਸੇ ਤਰੀਕੇ ਨਾਲ ਉੱਥੇ ਉਹਨਾਂ ਨੂੰ ਭਰ ਸਕੀਏ, ਉੱਥੇ ਕੰਮ ਕਾਰ ਲਗਾਤਾਰ ਚੱਲਦੇ ਰਹਿਣ।